ਹਾਂਜੀ, ਲੈ ਕੇ ਆਏ ਹਾਂ ਵੀਡੀਓ ਸੰਦੀਪ ਲੁੱਧਰ ਦੀ। ਉਸਨੇ ਸੁਲਤਾਨ ਸਮਸ਼ਪੁਰ ਤੇ ਸੰਦੀਪ ਨੰਗਲ ਅੰਬੀਆਂ ਬਾਰੇ ਕੀ ਖਾਸ ਗੱਲਾਂ ਬਾਤਾਂ ਕੀਤੀਆਂ ਤੇ ਸੰਦੀਪ ਲੁੱਧਰ ਨੇ 3 ਸਾਲ ਕਿਉਂ ਨਹੀਂ ਕਬੱਡੀ ਖੇਡੀ, ਉਸ ਬਾਰੇ ਦੱਸਿਆ। ਤੇ ਜੇ ਤੁਸੀਂ ਇਸ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਇਸ ਤਰ੍ਹਾਂ ਦੀਆਂ ਕਬੱਡੀ ਦੀਆਂ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਣੇ ਆ। ਤੇ ਆਜੋ ਕਰਦੇ ਹਾਂ ਵੀਡੀਓ ਸਟਾਰਟ।
ਟੋਟਲ ਖਤਮ ਹੋ ਗਿਆ ਅੱਜ ਫਾਈਨਲ ਟੂਰਨਾਮੈਂਟ। ਫਾਈਨਲ ਟੂਰਨਾਮੈਂਟ ਤੁਹਾਡੀ ਟੀਮ ਜਿੱਤ ਗਈ ਆ ਔਰ ਸੀਜ਼ਨ ਦੀ ਵੀ ਬੈਸਟ ਟੀਮ ਤੁਹਾਡੀ ਬਣੀ ਆ। ਸੰਦੀਪ ਨੇ ਬੜੀਆਂ ਸੋਹਣੀਆਂ ਕਬੱਡੀਆਂ ਪਾਈਆਂ। ਆਹ ਸੀਜ਼ਨ ਤੁਹਾਡਾ ਬਹੁਤ ਵਧੀਆ ਗਿਆ, ਚਾਹੇ ਟੋਰਾਂਟੋ ਦਾ ਚਾਹੇ ਇੱਥਾਂ। ਪਹਿਲਾਂ ਇੰਜਰੀਆਂ ਨਾਲ ਥੋੜਾ ਜੂਝਦੇ ਰਹੇ, ਦੁਬਾਰਾ ਬੈਕ ਕੀਤਾ ਕਬੱਡੀ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਬਾਕੀ ਦਰਸ਼ਕਾਂ ਨਾਲ ਹੀ ਹੁੰਦਾ ਜੀ ਸਾਰਾ, ਤੇ ਮੈਨੂੰ ਤਾਂ ਐਂ ਸੀਗਾ ਵੀ ਮੈਥੋਂ ਖੇਡਿਆ ਨਹੀਂ ਜਾਣਾ, ਜਿਵੇਂ ਗੋਡੇ ਕਰਕੇ ਮੇਰੇ ਇੰਜਰੀ ਸੀਗੀ। ਬਹੁਤ ਵਧੀਆ ਸੀਜ਼ਨ ਲੱਗ ਗਿਆ, ਸਾਰੇ ਪਲੇਅਰਾਂ ਦੀ ਸੱਟਾਂ ਫੇਟਾਂ ਤੋਂ ਵੀ ਵਧੀਆ ਰਹੇ, ਜਿਵੇਂ ਜਿੱਦਾਂ ਸਾਡੀ ਟੀਮ ਨੇ 9 ਦੇ 9 ਫਾਈਨਲ ਖੇਡੇ ਨੇ, ਇਹਦੀ ਗੱਲ ਦੀ ਬਹੁਤ ਖੁਸ਼ੀ ਹੈ ਜੀ। ਹਾਂਜੀ,
ਜਦੋਂ ਇੱਕ ਟੀਮ ਵੱਲੋਂ ਖੇਡਦੇ ਹੋ, ਹਰ ਟੀਮ ਹਰ ਵਾਰੀ ਫਾਈਨਲ 'ਚ ਜਾਂਦੀ ਆ, ਆਪਣੀ ਪਰਫਾਰਮੈਂਸ ਵੀ ਵਧੀਆ ਹੁੰਦੀ ਆ, ਕਿਤੇ ਨਾ ਕਿਤੇ ਇਸ ਚੀਜ਼ ਦੀ ਵੀ ਹੈਲਪ ਮਿਲਦੀ ਆ ਵੀ ਅਸੀਂ ਫਾਈਨਲ ਖੇਡਦੇ ਆ, ਜਿੱਥੇ ਥੋੜੀ ਬਹੁਤੀ ਕਮੀ ਰਹਿੰਦੀ ਬੰਦਾ ਦੂਜੇ ਮੈਚ ਜਾਂ ਤੀਜੇ ਮੈਚ ਕੱਢ ਲੈਂਦਾ ਆ।
ਹਾਂਜੀ, ਇਹ ਤਾਂ ਗੱਲ ਹੈ ਜੀ। ਜਿਵੇਂ ਹੁਣ ਟੀਮ ਸ਼ੁਰੂ ਤੋਂ ਅਸੀਂ ਇਕੱਠੇ ਹੀ ਖੇਡਦੇ ਹਾਂ ਤੇ ਵੈਨਕੂਵਰ ਕਬੱਡੀ ਕਲੱਬ ਸਾਡੀ ਫੈਮਿਲੀ ਹੈ ਜੀ ਇੱਕ ਤਰ੍ਹਾਂ ਦੀ। ਜਿਵੇਂ ਮੈਂ ਸ਼ੁਰੂ ਤੋਂ 2010-11 ਤੋਂ ਖੇਡਦੇ ਆ ਰਹੇ ਹਾਂਗੇ ਵੈਨਕੂਵਰ ਲਈਏ ਤੇ ਬਹੁਤ ਖੁਸ਼ੀ ਹੁੰਦੀ ਹੈ। ਬਾਕੀ ਕੋਈ ਓਪਰਾ ਲੱਗਦੀ ਨਹੀਂ ਹੈਗਾ, ਸਾਰੇ ਪਲੇਅਰ ਵੀ ਅਸੀਂ ਇਕੱਠੇ ਹੀ, ਇੰਡੀਆ ਵੀ ਇਕੱਠੇ ਖੇਡਦੇ, ਇੱਥੇ ਵੀ ਇਕੱਠੇ ਖੇਡਦੇ।
ਜਿਵੇਂ ਤੁਹਾਡੇ ਤਕਰੀਬਨ ਤਿੰਨ ਟੀਮਾਂ ਨੇ, ਚਾਹੇ BC ਦੇ ਵਿੱਚ ਹੋਵੇ ਚਾਹੇ ਅਮਰੀਕਾ, ਜਿਵੇਂ ਤੁਹਾਡੇ ਆਪਣੇ ਜਿਹੜੀ ਬੇ ਏਰੀਆ ਦੀ ਕਲੱਬ ਆ, ਜੱਗੇ ਫਿਆਲੀ ਹੁਣੀ ਔਰ ਤੁਹਾਡੇ ਹੋਰ ਵੀ ਜਿਹੜੇ ਮੈਂਬਰ ਨੇ ਉਹ ਰਨ ਕਰਦੇ ਨੇ। ਇੱਥੇ ਗਿਆਨ ਬੜਿੰਗ ਜੀ ਆ, ਇੰਡੀਆ ਦੇ ਵਿੱਚ ਸੰਦੀਪ ਨੰਗਲ ਅੰਬੀਆਂ ਵਾਲੇ। ਕਿਤੇ ਨਾ ਕਿਤੇ ਜਦੋਂ ਪਲੇਅਰ ਸੁਲਤਾਨ ਵਰਗੇ, ਤੁਸੀਂ ਉਹ ਸ਼ਿਸ਼ਰਪੂਰੀ ਵਰਗੇ ਬੈਸਟ ਨਿਕਲ ਕੇ ਆਏ ਆ, ਉਹਨਾਂ ਰੇਡਰਾਂ ਨਾਲ ਖੇਡਣਾ ਵੀ ਕਿਤੇ ਸੌਖਾ ਹੋ ਜਾਂਦਾ ਕਿਉਂਕਿ ਇੱਕ ਜ਼ੋਰ ਵੰਡਿਆ ਜਾਂਦਾ, ਰੇਡਾਂ ਵੰਡੀਆਂ ਜਾਂਦੀਆਂ ਨੇ।
ਹਾਂਜੀ ਭਾਜੀ, ਹਾਂਜੀ, ਇਹਦਾ ਬਹੁਤ ਫਰਕ ਆ ਜੀ। ਸੁਲਤਾਨ ਆਇਆ ਵੀ ਸਾਰਾ ਭਾਰ ਚੱਕ ਲਾਂਦਾ ਕਈ ਵਾਰ ਜੀ ਜਦੋਂ ਤੰਗ ਹੁੰਦੇ ਆ। ਬਾਕੀ ਊਂ ਵੀ ਜਿੰਨੇ ਵੀ ਸਾਡੇ ਪਲੇਅਰ ਆ ਰੇਡਰ, ਜਿਵੇਂ ਅੱਖ ਦੇ ਇਸ਼ਾਰੇ ਨਾਲ ਹੀ ਬੰਦੇ ਨੇ ਜਦੋਂ ਔਖਾ ਹੁੰਦਾ ਤਾਂ ਉਹਨੇ ਰੇਡ ਪਾਏ ਆਉਣੀ ਆ, ਇਹ ਨਹੀਂਗਾ ਵੀ ਧੱਕਾ ਲਾਉਣਾ ਪਊਗਾ ਪਿੱਛੋਂ, ਇਹ ਚੀਜ਼ ਦਾ ਫਰਕ ਆ ਜੀ। ਹਾਂਜੀ
ਸੁਲਤਾਨ ਚਾਹੇ ਓਂਟਾਰੀਓ ਦਾ ਸੀਜ਼ਨ ਹੋਵੇ ਚਾਹੇ BC ਦਾ, ਚਾਹੇ ਮੈਚ ਅਮਰੀਕਾ ਹੋਵੇ, ਬੈਸਟ ਦਾ ਨਿਕਲ ਰਿਹਾ। ਮਾਲਵੇ ਨੂੰ ਬਿਲੋਂਗ ਕਰਦਾ, ਇੱਕੋ ਟੀਮ ਵੱਲੋਂ ਖੇਡਦੇ ਹੋ, ਕਿੰਨਾ ਕੁ ਪ੍ਰਾਊਡ ਫੀਲ ਹੁੰਦਾ ਹੈ? ਸੁਲਤਾਨ ਜੂਨੀਅਰ ਹੈ ਪਰ ਬੜੀਆਂ ਮੁਕਾਮਾਂ ਤੇ ਬੜੀਆਂ ਪੋਜੀਸ਼ਨਾਂ ਹਾਸਲ ਕਰ ਰਿਹਾ।
ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ ਜੀ, ਜਿੱਦਾਂ ਮਾਲਵੇ ਦਾ ਵੀ ਹੈ ਤੇ ਚਲੋ ਬਾਕੀ ਦਾ ਡੈਡੀ ਵੀ ਬਹੁਤ ਤਕੜਾ ਪਲੇਅਰ ਰਿਹਾ ਜੀ, ਤੇ ਇਹ ਚੰਡਿਆ ਹੋਇਆ ਕੈਂਪ ਲੱਗੇ ਹੋਏ ਇਹਦੇ, ਜਿਵੇਂ ਬੇਸ ਬਣਿਆ ਹੋਇਆ ਬੰਦੇ ਦਾ। ਕੋਈ ਵੀ ਪਲੇਅਰ ਆ, ਮੈਂ ਤਾਂ ਸਾਰੇ ਪਲੇਅਰਾਂ ਨੂੰ ਇਹੀ ਕਹਿੰਦਾ ਵੀ ਦੇਸੀ ਖੁਰਾਕ ਖਾਓ, ਕੈਂਪ ਲਾਓ, ਵੱਧ ਤੋਂ ਵੱਧ ਮਿਹਨਤ ਕਰੋ, ਹਨਾ। ਜੇ ਬੇਸ ਹੋਊਗਾ ਤਕੜਾ ਤਾਂ ਹੀ ਬੰਦਾ ਇੰਨਾ ਲੰਬਾ ਟਾਈਮ ਚੱਲੂਗਾ। ਇਹ ਛੋਟਾ ਜਿਹਾ ਹੁੰਦਾ ਜਦੋਂ ਅਸੀਂ ਦੇਖਦੇ ਹਾਂ ਇਹਨੂੰ ਖੇਡਦੇ ਨੂੰ, ਤੇ ਸਾਡੇ ਜਿਵੇਂ ਅਸੀਂ ਤਕੜੇ ਸੀਗੇ, ਪਿੱਛੇ ਪਿੱਛੇ ਆ ਰਿਹਾ ਸੀਗਾ, ਪਤਾ ਲੱਗਦਾ ਬੰਦੇ ਨੇ ਕੈਂਪ ਵੀ ਲਾਏ, DAV ਵੀ ਖੇਡਿਆ ਇਹ, ਹਨਾ। ਕੋਚਾਂ ਦੀਆਂ ਮਾਰਾਂ ਖਾਧੀਆਂ, ਫੇਰ ਬੰਦਾ ਬਣਦਾ।
BC ਤੋਂ ਬਾਅਦ ਸੀਜ਼ਨ ਖਤਮ ਹੋ ਗਿਆ, ਜਾ ਕੇ ਅਮਰੀਕਾ ਕਬੱਡੀ ਸ਼ੁਰੂ ਹੋ ਜਾਣੀ ਆ। ਅਮਰੀਕਾ ਵਾਸਤੇ ਫੁੱਲ ਤਿਆਰੀ, ਜਿਵੇਂ BC 'ਚ ਪੂਰੀ ਵਧੀਆ ਪਰਫਾਰਮੈਂਸ ਦਿੱਤੀ ਆ, ਅਮਰੀਕਾ ਵੀ ਦਰਸ਼ਕ ਇਹ ਵੀ ਹੋਪ ਕਰ ਸਕਦੇ ਵੀ ਲੁੱਧੜ ਸੰਦੀਪ ਉਹਨਾਂ ਦਾ ਇੱਦਾਂ ਇੰਟਰਟੇਨਮੈਂਟ ਕਰੂਗਾ।
ਹਾਂਜੀ ਬਾਈ, ਹਾਂਜੀ ਹਾਂਜੀ, ਸਾਰੇ।
ਸੋ ਇੱਕ ਚੀਜ਼ ਲਾਸਟ ਵਿੱਚ ਕੁਐਸਚਨ ਆ ਵੀ ਸੰਦੀਪ ਖੁਦ ਨੂੰ, ਸੰਦੀਪ ਨੂੰ ਕਈ ਕਹਿੰਦੇ ਵੀ ਹਰਜੀਤ ਦਾ ਭੁਲੇਖਾ ਪੈਂਦਾ। ਸੰਦੀਪ ਲੁੱਧੜ ਦਾ ਜਿਹੜਾ ਬੈਸਟ ਪਲੇਅਰ ਆ ਅੱਜ ਦੇ ਟਾਈਮ ਦਾ ਤਾਂ ਪੁਰਾਣਾ ਕਿਹੜਾ ਆ?
ਮੈਨੂੰ ਕਹਿੰਦੇ ਜੀ ਕਿ ਸੰਦੀਪ ਨੂੰ?
ਹਾਂਜੀ, ਸੰਦੀਪ ਲੁੱਧੜ।
ਅੱਛਾ ਅੱਛਾ, ਠੀਕ ਹੈ ਜੀ। ਨਾ ਜੀ, ਮੈਂ ਤਾਂ ਸਾਰੇ ਜਿੱਦਾਂ ਅਸੀਂ ਐਡੇ ਕਿੱਥੇ ਸੀਗੇ ਹਨਾ ਜੀ, ਸਾਨੂੰ ਮਾਨ ਦਿੱਤਾ ਕਮੈਂਟੇਟਰਾਂ ਨੇ ਲਾ ਲਓ, ਤੇ ਮੈਨੂੰ ਤਾਂ ਇੰਨਾ ਹੁੰਦਾ ਨਹੀਂ ਸੀ। ਮੈਂ ਜਿਵੇਂ ਬਾਈ ਲੱਖੇ ਵਰਗੇ ਜਾਂ ਕਿੰਦੇ ਵਰਗੇ ਸਾਰੇ ਪੁਰਾਣੇ ਪਲੇਅਰਾਂ ਨੂੰ ਦੇਖਦੇ ਸੀਗੇ ਹਨਾ, ਵੀ ਅਸੀਂ ਵੀ ਕਦੇ ਇਸ ਥਾਵੇਂ ਆਵਾਂਗੇ। ਮੈਂ ਕਦੇ ਸੋਚੀ ਨਹੀਂ, ਇੱਥੇ ਪਹੁੰਚ ਗਿਆ ਮੈਂ ਹੌਲੀ ਹੌਲੀ ਆਪ ਹੀ।
ਤੇ ਨਾ ਮੈਂ ਕਦੇ ਮਾਣ ਕੀਤਾ ਇਹ ਗੱਲ ਬਸ।
ਅੱਜ ਕਲੱਬ ਦੇ ਅੱਜ ਕਲੱਬ ਦੇ ਮੈਂਬਰ ਨਾਲ ਖੜੇ ਆ, ਗਿਆਨ ਸਿੰਘ ਬੜਿੰਗ ਜੀ ਵੀ ਨਾਲ ਖੜੇ ਆ।
ਹਾਂਜੀ, ਇਹਨਾਂ ਦਾ ਵੀ ਬਹੁਤ ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ। ਬਾਈ ਸਨੀ ਹਨਾ, ਬਹੁਤ ਔਖੇ ਟਾਈਮ ਇਹਨਾਂ ਨੇ ਇੱਕ ਸਮੇਂ ਮੇਰੇ ਨਾਲ ਬਹੁਤ ਔਖੇ ਟਾਈਮ ਖੜਿਆ ਬਾਈ ਵੀ ਹਨਾ। ਬਾਕੀ ਸਾਡੇ ਫੈਮਿਲੀ ਰਿਲੇਸ਼ਨ, ਸਾਡੇ ਮਾਂ ਬਾਪ ਵਾਂਗੂ ਨੇ ਜੀ ਇਹ, ਤੇ ਸ਼ੁਰੂ ਤੋਂ ਅਸੀਂ ਨਾ ਕਦੇ ਕਦੇ ਵੀ ਮੈਂ ਇਹਨਾਂ ਨਾਲ ਕੋਈ ਗੱਲ ਨਹੀਂ ਕੀਤੀ ਨਾ। ਜਦੋਂ ਮੈਂ ਸੰਦੀਪ ਨੇ ਇਹਨਾਂ ਦਾ ਲੜ ਫੜਾਇਆ, ਆਪਾਂ ਇੱਥੇ ਹੀ ਖੇਡ ਰਹੇ ਹਾਂ ਉਦੋਂ ਦੇ।
ਕਹਿ ਸਕਦੇ ਵੀ ਇੱਕ ਟਾਈਮ ਇਦਾਂ ਦਾ ਆਇਆ ਵੀ ਸੰਦੀਪ ਲੁੱਧੜ ਦੀ ਕਬੱਡੀ ਲੱਗਦਾ ਵੀ ਹੁਣ ਪਤਾ ਨਹੀਂ ਖੇਡੂਗਾ ਕਿ ਨਹੀਂ ਖੇਡੂਗਾ, ਪਰ ਕਲੱਬ ਵਾਲਿਆਂ ਦੀ ਬਦੌਲਤ ਇਹਨਾਂ ਨੇ ਹੈਲਪ ਕੀਤੀ, ਥੋੜਾ ਇਨਕਰੇਜ ਕੀਤਾ, ਸੰਦੀਪ ਲੁੱਧੜ ਦੁਬਾਰਾ ਗਰਾਊਂਡਾਂ ਦੇ ਵਿੱਚ ਆਇਆ, ਪਰਫਾਰਮੈਂਸ ਦਿੱਤੀ ਤੇ ਅੱਜ ਫਿਰ ਔਨ ਟੌਪ ਹੀ ਖੇਡ ਰਿਹਾ।
ਹਾਂਜੀ, ਮੈਂ ਛੱਡਤੀ ਸੀ ਅੱਜ ਤੋਂ 2-3 ਸਾਲ ਪਹਿਲਾਂ ਕਬੱਡੀ ਵੀ, ਚਲੋ ਹੁਣ ਤਾਂ ਰਹਿਣ ਦੋ ਹਨਾ। ਤੇ ਮੇਰੀ ਬਾਂਹ ਦਾ ਜਦੋਂ ਆਪਰੇਸ਼ਨ ਜਿਹਾ ਹੋਇਆ ਸੀਗਾ, ਉਦੋਂ ਅੰਕਲ ਹੋਰੀਂ ਨੇ ਟਿਕਟ ਵੀ ਰੱਖਤੀ ਸੀ, ਮੈਂ ਕੈਂਸਲ ਕਰਤਾ ਸੀਗਾ, ਫਿਰ ਵੀ ਟਿਕਟ ਕੈਂਸਲ ਕੀਤੀ ਹਨਾ। ਤੇ ਫਿਰ ਲੈ ਲੈ ਆਏ ਮੈਨੂੰ ਵੀ ਆ ਜਾ ਤੂੰ ਇੱਕ ਵਾਰ, ਤੂੰ ਉੱਦਾਂ ਨਾਲ ਫਿਰੀ ਜਾਈਂ। ਚਲੋ ਫਿਰ ਉਰੇ ਆ ਕੇ ਮੈਂ ਫਿੱਟ ਹੋ ਗਿਆ ਤੇ ਦੁਬਾਰੇ ਮੇਰਾ ਹੌਸਲਾ ਵੱਧ ਗਿਆ ਤੇ ਹੁਣ ਮੈਂ ਫਿਰ ਖੇਡ ਰਿਹਾ ਹਾਂ ਜੀ।
ਕਹਿ ਸਕਦੇ ਹਾਂ ਵੀ ਕੋਈ ਪਲੇਅਰ ਜਦੋਂ ਡਿੱਗ ਪੈਂਦਾ ਆ, ਜੇ ਕਲੱਬਾਂ ਥੋੜ੍ਹੀਆਂ ਐਫਰਟ ਕਰਨ ਤੇ ਪਲੇਅਰ ਉੱਠ ਪੈਂਦੇ ਆ, ਜਦੋਂ ਆਸਰਾ ਮਿਲਦਾ, ਹੈਲਪ ਮਿਲਦੀ ਆ।
ਹਾਂਜੀ, ਉੱਠ ਪੈਂਦਾ ਜੀ। ਬਾਕੀ ਪਲੇਅਰਾਂ ਨੂੰ ਵੀ ਚਾਹੀਦਾ ਵੀ ਰਲ ਕੇ ਰਹਿਣ ਫੈਮਿਲੀ ਵਾਂਗੂ ਤੇ ਵਧੀਆ ਆਪਦਾ ਸੁਭਾਅ ਵੀ ਰੱਖਣਾ ਨਾ। ਪਲੇਅਰ ਜਿਵੇਂ ਕਲੱਬਾਂ ਨਾਲ ਮਿਲ ਕੇ ਚੱਲਣਗੇ ਜੀ ਲੰਬਾ ਟਾਈਮ, ਤਾਂ ਫਿਰ ਹੈਲਪ ਕਰਦੇ ਆ। ਹੁਣ ਅੱਜ ਪਲੇਅਰ ਕਿਤੇ ਕਹਿੰਦੇ ਨੇ ਮੈਂ 70,000 ਲੈਣਾ, ਕਿਤੇ ਕਿੰਨੇ ਲੈਣੇ ਹਨਾ ਜੀ। ਪੈਸੇ ਘੱਟ ਲੈ ਲਓ ਦੋ, ਪਰ ਐਂ ਵੀ ਉੱਥੇ ਇੱਜ਼ਤ ਹੋਵੇ, ਖੁਰਾਕ ਮਿਲੇ ਵਧੀਆ, ਚੰਗਾ ਤੁਹਾਨੂੰ ਪਲੇਟਫਾਰਮ ਮਿਲੇ, ਫਿਰ ਫਾਇਦਾ, ਫਿਰ ਬੰਦਾ ਖੇਡਦਾ।
ਵੀ
ਜੇ ਡਾਇਟ ਨਹੀਂ ਮਿਲਣੀ ਕਿਤੇ, ਕੁਝ ਹੋਰ ਨਹੀਂ, ਫਿਰ ਬੰਦਾ ਕੀ ਖੇਡੂਗਾ?
ਕਲੱਬ ਨਾਲ ਪਲੇਅਰ ਨਹੀਂ, ਕਲੱਬ ਦੇ ਇੱਕ ਮੈਂਬਰ, ਇੱਕ ਪਰਿਵਾਰਕ ਮੈਂਬਰ ਬਣ ਕੇ ਉਹ ਕਲੱਬ ਵੀ ਤੁਹਾਡੇ ਲਈ ਖੜਦੀ ਆ। ਆਉਣ ਵਾਲੀ ਯੰਗਸਟਰ ਜਿਹੜੀ ਪੀੜ੍ਹੀ ਆ,
ਹਾਂਜੀ, ਮੈਂ ਤਾਂ ਇਹੀ ਗੱਲ ਕਹਿਣਾ ਵੀਰੇ, ਜਿਹੜੀ ਕਬੱਡੀ ਹੈ ਸਾਡੀ ਕਿਸੇ ਫੈਮਿਲੀ ਹੈ ਸਾਰੀ, ਚਾਹੇ ਉਹ ਕੋਈ ਵੀ ਆ, ਹੋਰ ਕਲੱਬਾਂ ਵਾਲੇ ਨੇ। ਹੁਣ ਕਲੱਬਾਂ 'ਚ ਚਲੋ ਮਾੜੇ ਚੰਗੇ ਬੰਦੇ ਵੀ ਹੁੰਦੇ ਨੇ, ਸਾਰੇ ਤਰ੍ਹਾਂ ਦੇ ਚੱਲਦਾ ਹਨਾ। ਮੈਂ ਤਾਂ ਬਹੁਤ ਧੰਨਵਾਦ ਕਰਦਾ ਸਾਰੇ ਪ੍ਰਮੋਟਰਾਂ ਦਾ, ਜਿੰਨੇ ਵੀ ਜਿੱਥੇ ਜਿੱਥੇ ਕਿਤੇ ਹੈਗੇ ਆ ਪ੍ਰਮੋਟਰ ਵੀ, ਇਹਨਾਂ ਦੀ ਬਦੌਲਤ ਲਾ ਲਓ ਪਲੇਅਰਾਂ ਨੂੰ ਅੱਜ ਰੋਟੀ ਲੱਗੀ ਲਾ ਲਓ, ਕਿਵੇਂ ਵੀ ਲਾ ਲਓ ਹਨਾ। ਇਹ ਕੋਈ ਓਲੰਪਿਕ ਦੀ ਗੇਮ ਤਾਂ ਹੈ ਨਹੀਂ, ਇਹਨਾਂ ਕਰਕੇ ਹੀ ਚੱਲ ਰਿਹਾ। ਮੈਂ ਬਹੁਤ ਧੰਨਵਾਦ ਕਰਦਾ ਸਾਰੇ World ਦੇ ਪ੍ਰਮੋਟਰਾਂ ਦਾ। ਸਤਿ ਸ਼੍ਰੀ ਅਕਾਲ।
ਜਿਹੜੀ ਨਵੀਂ ਪੀੜ੍ਹੀ ਖੇਡ ਰਹੀ ਆ, ਸੰਦੀਪ ਦਾ ਲਾਸਟ ਕੁਐਸਚਨ ਹੈ ਵੀ ਉਹਨਾਂ ਵਾਸਤੇ ਕੀ ਸੰਦੇਸ਼ ਆ ਵੀ ਜਿਹੜੀ ਨਵੀਂ ਪੀੜ੍ਹੀ ਕਬੱਡੀ ਖੇਡਣ ਆ ਰਹੀ ਹੈ?
ਉਹਨਾਂ ਵਾਸਤੇ ਇਹੀ ਸੰਦੇਸ਼ ਹੈ ਜੀ ਵੀ ਵਧੀਆ ਘਰ ਦੀ ਖੁਰਾਕ ਖਾਓ, ਬਾਹਰਲਾ ਖਾਣਾ ਨਾ ਖਾਓ, ਜੰਕ ਫੂਡ ਜਮੀ ਨਾ ਖਾਓ, ਮਿੱਠਾ ਵੀ ਵਾਈਟ ਸ਼ੂਗਰ ਘੱਟ ਖਾਓ, ਗੁੜ ਗਾੜ ਸ਼ੱਕਰ ਇਹੋ ਜਿਹੀਆਂ ਚੀਜ਼ਾਂ ਹਨਾ ਜੀ। ਗੁੜ ਜਿੰਨਾ ਖਾਓਗੇ ਉਨੀ ਤਕੜਾ ਹੁੰਦਾ ਬੰਦਾ। ਤੇ ਦੇਸੀ ਖੁਰਾਕ ਖਾਓ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਟਾਈਮ ਲੱਗ ਜੂਗਾ, ਫਿਰ ਜੇ ਤੁਸੀਂ ਟਾਈਮ ਲੱਗਦਾ ਉਸ ਤੋਂ ਬਾਅਦ ਫਿਰ ਖੇਡੋਗੇ ਵੀ ਲੰਬਾ ਟਾਈਮ, 50 40 45 ਤੋਂ ਉੱਤੇ ਟੱਪ ਜਾਓਗੇ। ਹਾਂਜੀ।
ਹਾਂਜੀ, ਤੁਹਾਨੂੰ ਸੰਦੀਪ ਲੁੱਧੜ ਦੀਆਂ ਗੱਲਾਂ ਕਿਵੇਂ ਲੱਗੀਆਂ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।